ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਢਿੱਲਵਾਂ ਦੇ ਵਿੱਚ। ਢਿੱਲਵਾਂ ਪਿੰਡ ਕੋਟਕਪੂਰੇ ਦਾ ਗੁਆਂਢੀ ਜਿਹਾ ਪਿੰਡ ਆ ਮਿੱਤਰੋ। ਜਦੋਂ ਕੋਟਕਪੂਰੇ ਤੋਂ ਆਪਾਂ ਬਾਹਰ ਨਿਕਲ ਕੇ ਦੋ ਢਾਈ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ, ਪਿੰਡ ਆਉਂਦਾ ਵਾ ਢਿੱਲਵਾਂ। ਤੇ ਢਿੱਲਵਾਂ ਪਿੰਡ ਦੇ ਵਿੱਚ ਆ ਕੇ ਤੁਸੀਂ ਪੁੱਛਣੀ ਆ ਮਿੱਤਰੋ ਲਵਪ੍ਰੀਤ ਬਾਈ ਪੱਠਿਆਂ ਵਾਲੇ ਦੀ ਦੁਕਾਨ, ਕਿਉਂਕਿ ਬਾਈ ਦੇ ਕੋਲੇ ਪੱਠੇ ਇਸ ਟਾਈਮ ਮੌਜੂਦ ਹੁੰਦੇ ਆ ਮਿੱਤਰੋ, ਕੁਤਰ ਕੇ ਹਾਤਿਆਂ ਦੇ ਵਿੱਚ, ਡੇਅਰੀ ਫਾਰਮਾਂ ਦੇ ਵਿੱਚ ਬਾਈ ਜਿਹੜੀ ਪਹੁੰਚ ਕਰਦਾ ਵਾ। ਜੇ ਪੱਠੇ ਲੈਣੇ ਹੋਏ ਤਾਂ ਵੀ ਤੁਸੀਂ ਬਾਈ ਨਾਲ ਸੰਪਰਕ ਕਰ ਲਿਆ ਜੇ, ਆਪਾਂ ਨੰਬਰ ਤਾਂ ਲਾ ਹੀ ਦੇਣਾ ਸਕਰੀਨ ਦੇ ਉੱਤੇ। ਕੀ ਡਿਟੇਲ ਆ ਅੱਜ ਦੇ ਜਾਨਵਰਾਂ ਦੀ, ਸਾਰੀ ਜਾਣਕਾਰੀ ਲਵਪ੍ਰੀਤ ਵੀਰ ਤੋਂ ਲੈ ਕੇ ਦਿੰਦੇ ਆ ਤੁਹਾਨੂੰ। ਆਓ ਰੇਟ ਦੇ ਨਾਲ ਸਾਰੀ ਜਾਣਕਾਰੀ ਲੈਣੀ। ਲਵਪ੍ਰੀਤ ਵੀਰੇ, ਕੀ ਹਾਲ ਆ ਵੱਡੇ ਬਾਈ?
ਠੀਕ ਆ ਵੀਰੇ, ਠੀਕ ਆ, ਤੁਸੀਂ ਦੱਸੋ।
ਸੀਤਾ ਦੇ ਓਕੇ ਆ, ਚੜ੍ਹਦੀ ਕਲਾ, ਠੀਕ ਆ।
ਹਾਂਜੀ ਹਾਂਜੀ,
ਅੱਛਾ ਲਵਪ੍ਰੀਤ, ਗੱਲ ਇਹ ਵੀ ਉਹਦਾ ਨਾਂ ਪ੍ਰੋਪਰ ਦੱਸ ਦੇ ਮੈਨੂੰ ਵੀ ਕਿੱਥੇ ਘਰ ਆ, ਵਕੀਲ ਗੱਲਬਾਤ।
ਆਪਣਾ ਮੇਨ ਰੋਡ ਤੇ ਘਰ ਆ ਬਾਈ, ਪੱਠਿਆਂ ਵਾਲੀ ਟਾਲ ਆਪਣੀ।
ਠੀਕ ਆ, ਪੱਠੇ ਵਾਲੀ ਢਾਲ। ਲਵਪ੍ਰੀਤ ਪੱਠੇ ਵਾਲਾ ਪੁੱਛ ਲੈ ਕਿ ਬਾਪੂ ਦਾ ਨਾਮ ਆ ਖਾਲਸਾ ਪੱਠੇ ਵਾਲਾ, ਬਸ ਠੀਕ ਆ, ਓਕੇ।
ਹਾਂਜੀ, ਖਾਲਸ ਖਾਲਸੇ ਕੇ ਘਰੇ ਜਾਣਾ। ਹਾਂ,
ਅਰੇ ਗੱਲ ਇਹ ਆ ਵੀ ਖਾਲਸਾ ਬਾਈ, ਜਿਹੜੀ ਗਾਂ ਆਪਾਂ ਵੇਚਣੀ ਆ, ਇਹ ਫਿਰ ਲੈ ਕੇ ਆਂਦੀ ਕਿ ਘਰ ਦੀ ਆ?
ਨਹੀਂ, ਇਹ ਮੁੱਲ ਖਰੀਦੀ ਆ ਭਾਈ।
ਠੀਕ ਆ ਵੀ ਵਪਾਰ ਦਾ ਕੰਮ ਵੀ ਨਾਲ ਹੈ।
ਹਾਂਜੀ,
ਤੇ ਇਹ ਕਿੰਨਵਾਂ ਸੂਆ ਸੂੰਦੀ ਆ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਬਈ।
ਸੂਣਾ ਇਹਨੇ ਦੂਜਾ ਸੂਆ।
ਹਾਂਜੀ,
ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਇਹ ਪੰਜ ਚਾਰ ਦਿਨ ਲੈ ਜੂਗੀ ਬਈ।
ਪੰਜ ਚਾਰ ਦਿਨ ਲੈ ਜੂ। ਕੀ ਦੁੱਧ ਦਾ ਰਿਕਾਰਡ ਦੱਸਿਆ ਹੋਇਆ ਪਹਿਲਾਂ ਪ੍ਰੀਤ ਵੀਰੇ ਦਾ?
ਇਹ ਅਠਾਰਾਂ ਵੀਹ ਕਿਲੋ ਦੱਸਿਆ ਬਈ ਇਹ ਦੁੱਧ।
ਦੇ ਦੂਗੀ ਨਾ, ਥਣ ਲੇਵਾ ਬਹੁਤ ਚੰਗਾ ਕਰੂ, ਤਿਆਰੀ ਬਹੁਤ ਚੰਗੀ ਕਰੂਗੀ ਹਨਾ। ਹਜੇ ਦਿਨ ਕਿੰਨੇ ਪਏ ਆ ਵੀਰੇ ਇਹਦੇ?
ਹਾਂ ਵੀਰੇ, ਇਹ ਪੰਜ ਚਾਰ ਦਿਨ ਹੀ ਲੈ ਜਾਊਗੀ ਬਈ।
ਪੰਜ ਚਾਰ ਦਿਨ ਜਾਊਗੀ। ਰੇਟ ਲਵਪ੍ਰੀਤ ਬਾਈ ਕੀ ਤੈਅ ਕੀਤਾ ਜਾਂਦਾ ਵੀਰੇ?
ਇਹਦਾ ਬਹੱਤਰ ਹਜ਼ਾਰ ਚ ਮਾਨਤਾਨ ਕਰ ਦਾਂਗੇ ਬਈ।
ਬਹੱਤਰ ਹਜ਼ਾਰ ਤੋਂ ਮਾਨਤਾਨ ਕਰ ਦਿਆਂਗੇ। ਤੇ ਖੁੱਲ ਕੇ ਦੱਸ ਦੇ ਮੈਨੂੰ, ਹਾਂ ਨਾ ਵੀ ਰੱਸਾ ਇੰਨੇ ਦਾ ਸਾਬੇ ਫੜਾਉਣਾ ਕਾੜੇ ਬਾੜੇ ਕਰਕੇ ਵੀ ਜਿਵੇਂ ਪੱਠਿਆਂ ਦਾ ਸੌਦਾ ਕਹਿੰਦਾ ਨਾ, ਉਹਨਾਂ ਕਹਿੰਦਾ ਟੋਕਰਾ ਇੰਨੇ ਦਾ ਲੈ ਜਾ ਵੀ ਗੱਲ ਕਰ, ਉਹ ਉਵੇਂ ਦੱਸ ਦੇ ਮੈਨੂੰ।
ਇਹ ਸੱਤਰ ਹਜ਼ਾਰ ਦੀ ਦੇ ਦਾਂਗੇ ਜੀ।
ਸੱਤਰ ਹਜ਼ਾਰ ਦੀ ਦੇ ਦੇਗਾ। ਤੋਰੀ ਵੀਰੇ ਕੱਢੀ ਬਾਹਰ ਨੂੰ, ਖੋਲੀ ਮਾੜਾ ਜਿਹਾ ਇਹਨੂੰ। ਲੈ ਵੀ ਮਿੱਤਰੋ, ਸੂਆ ਦੂਜਾ ਹੀ ਹੈ ਨਾ ਵੀਰੇ?
ਹਾਂਜੀ ਹਾਂਜੀ,
ਦੂਜਾ ਸੂਆ ਸੂੰਦੀ ਆ। ਥਣ ਦੇ ਸਾਈਜ਼ ਦੀ ਮਜ਼ਬੂਤੀ ਬਾ ਕਮਾਲ ਆ, ਹੱਡਾਂ ਪੈਰਾਂ ਦੀ ਖੁੱਲੀ ਡੁੱਲੀ ਗਾਂ ਆ ਮਿੱਤਰੋ। ਬਾਡੀ ਬਣਤਰ ਦੇ ਵਿੱਚ ਮਧਰੀ ਡੌਲ ਦੇ ਵਿੱਚ ਗਾਂ ਪੈਂਦੀ ਆ, ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਨਾ ਬਰੀਕੀ ਬਰੂਕੀ ਗਾਂ ਦੇ ਵਿੱਚ ਕਮਾਲ ਆ, ਕਿਉਂਕਿ ਅਡਰ ਦੀ ਬਿਹਤਰੀਨ ਖਾਸ ਆ ਗਾਂ ਮਿੱਤਰੋ। ਥਣ ਲੇਵਾ ਬੜਾ ਜ਼ਬਰਦਸਤ ਲੱਗਾ ਹੋਇਆ ਤਾਂ ਥਣ ਦੀ ਮਜ਼ਬੂਤੀ ਬੜੀ ਚੰਗੀ ਆ। ਮਈਆਂ ਵਰਗਾ ਥਣ ਲੱਗਾ ਹੋਇਆ ਕਰਮਾਂ ਵਾਲੇ ਨੂੰ ਮਿੱਤਰੋ, ਮਈਆਂ ਦੇ ਥਣ ਵਰਗਾ ਥਣ ਲੱਗਾ ਹੋਇਆ, ਸੌਰੀ।
ਬਸ ਇੱਕ ਮਿੰਟ।
ਬਰੀਕੀ ਵੱਲੋਂ ਬਾ ਕਮਾਲ ਆ। ਲਿਆ ਬਈ ਕੱਢ ਲੈ, ਖਿੱਚ ਲਿਆ ਬਾਹਰ ਨੂੰ। ਵੇ ਚਿੱਟੀ ਸਾਰੀ ਕਾਲੇ ਕੰਨ ਆ, ਬਾਕੀ ਸਾਰੀ ਗਾਂ ਜਿਹੜੀ ਚਿੱਟੇਪਣ ਦੇ ਵਿੱਚ ਤੇ ਵਾਲਾ ਬਰੀਕੀ ਵਾਲਾ ਛੰਭ ਜ਼ਰੂਰ ਕਾਲਾ ਦਿਖਾਉਂਦੀ ਆ ਮਾੜਾ ਮੋਟਾ। ਮਜ਼ਬੂਤੀ ਵੱਲੋਂ ਸਾਰੀ ਚੰਗੀ ਆ। ਦੁੱਧ ਪੀਣ ਵਾਲੇ ਭਰਾ ਦੇ ਲਈ ਪੂਰੀ ਲਾਹੇਵੰਦ ਚੀਜ਼ ਆ ਮਿੱਤਰੋ। ਜਿਹੜੇ ਭਰਾ ਨੇ ਘਰੇ ਗਾਂ ਦੁੱਧ ਪੀਣ ਨੂੰ ਲੈਣੀ ਆ, ਮੇਰੇ ਹਿਸਾਬ ਦੇ ਨਾਲ ਭਾਅ ਵੱਲੋਂ ਵੀ ਤੇ ਉਂਝ ਅੰਗਾਂ ਪੈਰਾਂ ਵੱਲੋਂ ਵੀ ਤੇ ਕ੍ਰੋਸ ਪਣ ਦੇ ਵੱਲੋਂ ਵੀ ਗਹਿਣਾ ਚੀਜ਼ ਆ, ਕਿਉਂਕਿ ਇਹਨੇ ਹਜੇ ਬਣਨਾ ਬਹੁਤ ਆ। ਹਜੇ ਇਹਨੇ ਮਿੱਤਰੋ ਤਿਆਰੀ ਬੜੀ ਜ਼ਬਰਦਸਤ ਕਰਨੀ ਆ, ਕਿਉਂਕਿ ਇਹਦੇ ਦਿਨ ਹਜੇ ਪੰਜ ਸੱਤ ਪੈ ਜਾਣੇ ਨੇ ਸੂਣ ਦੇ ਵਿੱਚ। ਤਿਆਰੀ ਕਰਦੀ ਕਰਾਉਂਦੀ ਨੇ ਜਦੋਂ ਲੇਵਾ ਪੂਰਾ ਟਿਕਾਣੇ ਤੀਰ ਲਾਇਆ ਨਾ, ਉਦੋਂ ਇਹਦੇ ਤੋਂ ਤੁਰਿਆ ਨਹੀਂ ਜਾਣਾ, ਇੰਨੇ ਬਰੀਕੀ ਵਾਲਾ ਇਹਦਾ ਅਡਰ ਦੀ ਕੁਆਲਿਟੀ ਆ ਮਿੱਤਰੋ। ਲੈ ਵੀ ਪੁੱਤ, ਥਣ ਨਜ਼ਦੀਕ ਤੋਂ ਕਰਕੇ ਇੱਕ ਵਾਰੀ ਫਿਰ ਚਾਰੇ ਐਨ ਦਿਖਾ ਦੇ ਰੂਹ ਦੇ ਨਾਲ। ਵੇਖੋ ਮਿੱਤਰੋ ਥਣਾਂ ਦਾ ਸਾਈਜ਼ ਹੁਣ। ਲੈ ਵੀ ਲਵਪ੍ਰੀਤ, ਹੁਣਾਂ ਦਾ ਟੈਲੀਫੋਨ ਨੰਬਰ ਦੇ ਦੇ ਮੈਨੂੰ ਕਿੰਨਾ?
ਬਿਆਸੀ ਛੇ ਬਿਆਲੀ ਦਸ ਪੰਜ ਸੌ ਸਤਾਈ ਬਈ।
ਹੂੰ ਇੱਕ ਵਾਰੀ ਹੋਰ ਆਉਣ ਦੇ।
ਬਿਆਸੀ ਛੇ ਬਿਆਲੀ ਦਸ ਪੰਜ ਸੌ ਸਤਾਈ, ਛੇ ਬਿਆਲੀ ਦਸ ਪੰਜ ਸੌ ਸਤਾਈ,
ਬਿਆਸੀ, ਇਹ ਵਕਤ ਤਾਂ ਤੇਜ਼ ਬੜਾ ਬੋਲਦਾ, ਬਿਆਸੀ ਛੇ ਬਿਆਲੀ
ਦਸ ਪੰਜ ਸੌ ਸਤਾਈ।
ਦਸ ਪੰਜ ਸੌ ਸਤਾਈ। ਲੈ ਮਿੱਤਰੋ, ਇਸ ਨੰਬਰ ਤੇ ਕਰਨੀ ਹੈ ਤੁਸੀਂ ਲਵਪ੍ਰੀਤ ਵੀਰੇ ਦੇ ਨਾਲ ਗੱਲਬਾਤ। ਪਿੰਡ ਢਿੱਲਵਾਂ, ਜ਼ਿਲ੍ਹਾ ਫਰੀਦਕੋਟ, ਨੇੜੇ ਸ਼ਹਿਰ ਕੋਟਕਪੂਰਾ।